ਫਿਰ ਉਸ ਤੋਂ ਦੋ ਵਾਰੀ ਉਹਨਾਂ ਨੇ ਮੇਰੇ ਤੇ ਰੇਟ ਕਰਨ ਦੀ ਕੋਸ਼ਿਸ਼ ਕੀਤੀ ਮੇਰੇ ਗਨ ਪਿਸਤੌਲ ਰੱਖਦਾ ਸੀ ਕਹਿੰਦਾ ਸੀ ਕਿ ਤੈਨੂੰ ਮਾਰ ਦਾਂਗਾ ਤੁਹਾਡੇ ਘਰਦਿਆਂ ਨੂੰ ਮਾਰ ਦਾਂਗਾ ਜੇ ਤੂੰ ਮੇਰੇ ਨਾਲ ਨਾ ਕੋਈ ਗਲਤ ਕੰਮ ਕੀਤਾ ਸਾਡੇ ਕੋਲ ਆਇਆ ਇਹਨਾਂ ਪਰਖ ਤੋਂ ਤਮ ਜਾਇ ਫੈਤੂ ਚਾਰ 10 ਦਿਨ ਪਹਿਲੇ ਉਹਨੇ ਸਾਡੇ ਕੋਲ ਆਇਆ ਕਿ ਕਿ ਸਾਇਰ ਨਹੀਂ ਆਪ ਤੇ ਦੋ ਵਾਰੀ ਸਾਇਰ ਖਸ ਗਿਆ ਜਿਆ ਆ ਮੇਰੇ ਕੋ ਘਰੇ ਆਇਆ ਠੀਕ ਹੈ ਜੀ ਮੇਰੇ ਘਰਨੇ ਮੈਨੂੰ ਰੋਮੀਆ ਦੱਸਿਆ ਕਿ ਮੇਰੇ ਨਾਲ ਆ ਕੁਝ ਹੋ ਰਿਹਾ ਹੈ ਤੇ ਆ ਕੁਝ ਹੋਇਆ ਹੈ ਮੇਰੇ ਨਾਲ ਕਿ ਮੈਂ ਤੈਨੂੰ ਦੱਸਦੀ ਤਾਂ ਨਹੀਂ ਸੀ ਦੱਸਣੀ ਕਿ ਤੂੰ ਮੈਨੂੰ ਮੈਨੂੰ ਗਲਤ ਨਾ ਸੋਚੇ ਕਿ ਮੇਰੇ ਰਿਲੇਸ਼ਨ ਨੇ ਹੋਂਦੇ ਨਾਲ ਕਿ ਮੈਨੂੰ ਧੰਪੀਆਂ ਦਿੰਦਾ ਸਟੋਲ ਆ ਕੇ ਨਹੀਂ ਭਾਗਦਾ ਮੇਰੇ ਨਾਲ ਦੋ ਵਰੀਏ ਨੇ ਕੀਤਾ ਮੈਂ ਤੈਨੂੰ ਦੱਸਦੀ ਨਹੀਂ ਸੀ ਦੱਸਣੀ ਹੁੰਦੀ ਸਨਾ ਆਪਣੇ ਆਪ ਦੇ ਘਰ ਵਾਲੇ ਨੂੰ ਦੱਸਿਆ ਉਲਟਾ ਉਹਨਾਂ ਨੇ ਤਾਂ ਜਾ ਕੇ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਜਿਹੜਾ ਉਹਨਾਂ ਦੇ ਹੀ ਗਲ ਪੈ ਗਿਆ ਮੇਰਾ ਤੇਵਰ ਕਿਆ ਮੇਰੇ ਘਰ ਵਾਲਾ ਕਿਆ ਤੇਵਰ ਨਹੀਂ ਗਈ ਉਹਨੂੰ ਬੱਚਾ ਹੋਣ ਵਾਲਾ ਉਲਟਾ ਉਹਨਾਂ ਤੇ ਵੀ ਇੱਦਾਂ ਇਹਨਾਂ ਨੇ ਕੋਟਮਾਰ ਕੀਤੀ ਅੰਤ ਕੀਤਾ ਕਹਿੰਦੇ ਕਿ ਉਲਟਾ ਕਹਿੰਦੇ ਕਿ ਇਹ ਸਾਡੇ ਗਲ ਪੈ ਗਏ ਜੋ ਐਨਾ ਮੇਰੇ ਨਾਲ 2 ਵਾਰੀ 3 ਵਾਰੀ ਉਹਨਾਂ ਨੇ ਦੋਸ਼ ਕੀਤਾ ਅੱਤੇ ਵਿੱਚ ਤੋਂ ਵਰੀ ਗੋਲੀਆਂ ਚਲਾ ਕੇ ਗਿਆ ਸਾਡੇ ਘਰ ਵਿੱਚ ਦੇਖੋ ਮੈਨੂੰ ਡਰਾਉਂਡ ਮਾਰ ਆ ਪਈ ਦੇਖੋ ਮੇਰੇ ਕੋਲੇ ਪਥੌਲ ਹੈਗਾ ਏ ਸੇਫ ਵਾਲੇ ਸੇਫ ਵਾਲੀ ਬੱਤੀ ਦੇ ਰਹਿਣ ਵਾਲੇ ਆ ਕਿ ਕੀ ਹੋਇਆ ਜਿਹੜਾ ਕੁੱਟ ਮਾਰ ਰਹੀ ਸੀ ਕੁੱਟ ਮਾਰ ਜੀ ਉਹ ਸਾਡੇ ਘਰ ਆਂਦਾ ਸੀ ਦਵਾ ਮੇਰੇ ਤਾਇ ਦੇ ਘਰ ਤਾਜ ਛੱਡਣ ਆਂਦਾ ਸੀ ਇਹੀ ਬੰਦਾ ਸੁਨੀਲ ਸਾਡੇ ਘਰਾਂ ਦਾ ਤਾਜ ਛੱਡਣ ਸਾਡਾ ਇੱਕ ਛੱਤ ਸੀਗੀ ਜਿੱਦੋ ਵੀ ਮੇਰੇ ਕੋਲੇ ਆਉਂਦਾ ਸੀ ਪਹਿਲਾਂ ਤਾਂ ਦੋ ਤਿੰਨ ਵਾਰ ਉਹਨਾਂ ਨੇ ਚਿੜ ਮਹੌਲ ਕਰਕੇ ਲੰਘਿਆ ਫਿਰ ਇੱਕ ਦੋ ਵਾਰੀ ਉਹਨਾਂ ਨੇ ਮੇਰੇ ਉੱਤੇ ਰੇਪ ਕਰਨ ਦੀ ਰੇਪ ਕੀਤਾ ਮੇਰੇ ਗਨ ਪਿਸਤੌਲ ਰੱਖਦਾ ਸੀ ਕਹਿੰਦਾ ਸੀ ਮੈਂ ਤੈਨੂੰ ਮਾਰ ਦਾਂਗਾ ਤੁਹਾਡੇ ਘਰਦਿਆਂ ਨੂੰ ਮਾਰ ਦਾਂਗਾ ਜੇ ਤੁਸੀਂ ਮੇਰੇ ਨਾਲ ਨਾ ਕੋਈ ਗਲਤ ਕੰਮ ਕੀਤਾ ਠੀਕ ਹੈ ਮੈਂ ਆਪਣੇ ਆਪ ਦੇ ਘਰ ਵਾਲੇ ਨੂੰ ਦੱਸਿਆ ਉਲਟਾ ਉਹਨਾਂ ਨੇ ਤਾਂ ਜਾ ਕੇ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਉਲਟਾ ਉਹਨਾਂ ਦੇ ਹੀ ਗਲ ਪੈ ਗਿਆ ਮੇਰਾ ਦੇਵਰ ਗਿਆ ਮੇਰੇ ਘਰ ਵਾਲਾ ਗਿਆ ਤੇਵਰਾਣੀ ਗਈ ਉਹਨੂੰ ਬੱਚਾ ਹੋਣ ਵਾਲਾ ਸੀ ਉਲਟਾ ਉਹਨਾਂ ਦੇ ਵੀ ਇਦਾਂ ਇਹਨਾਂ ਨੇ ਕੋਟਮਾਰ ਕੀਤੀ ਐਂ ਤੇ ਕੀਤਾ ਕਹਿੰਦੇ ਵੀ ਉਲਟਾ ਕਹਿੰਦੇ ਤੁਸੀਂ ਇਹ ਸਾਡੇ ਗਾਲ ਪੈਜੋ ਐਨਾ ਮੇਰੇ ਨਾਲ ਦੋ ਵਾਰੀ ਤਿੰਨ ਵਾਰੀ ਉਹਨਾਂ ਨੇ ਦੇਖ ਕੀਤਾ ਮੈਂ ਫਿਰ ਵੀ ਦੋ ਵਾਰੀ ਕੀਤਾ ਕੋਈ ਕੁਛ ਨਹੀਂ ਕਿਹਾ ਤੀਸਰੀ ਵਾਰੀ ਕੀਤਾ ਮੈਂ ਆਪਣੇ ਘਰ ਦੇ ਜੀਵਾਂ ਨੂੰ ਦੱਸਿਆ ਵੀ ਇਦਾਂ ਮੇਰੇ ਨਾਲ ਹੋਇਆ ਉਹਨਾਂ ਨੇ ਨਹੀਂ ਅਗਲੇ ਨੇ ਉਹਨਾਂ ਨੇ ਜਾ ਕੇ ਇਹਨਾਂ ਨੂੰ ਪੁੱਛਿਆ ਜਾਂ ਕਿਹਾ ਤੇ ਉਲਟਾ ਉਹਨਾਂ ਦੇ ਹੀ ਗੱਲ ਪੈ ਗਿਆ ਸਾਨੂੰ ਜਦੋਂ ਕਿਦੋਂ ਵੀ ਧਮਕੀਆਂ ਦੇਂਦਾ ਸੀਗਾ ਤੁਹਾਡੇ ਘਰਦਿਆਂ ਨੂੰ ਮਾਰ ਦਾਂਗਾ ਤੁਹਾਨੂੰ ਤਪਾ ਜਾਾਂਗਾ ਇੰਜ ਕਰ ਦਾਂਗਾ ਹਫਤੇ ਵਿੱਚ ਦੋ ਵਾਰੀ ਗੋਲੀਆਂ ਚਲਾ ਕੇ ਗਿਆ ਸਾਡੇ ਬੂਵੇ ਵਿੱਚ ਇੱਕ ਉਹ ਮੈਨੂੰ ਡਰਾਣ ਮਾਰਾ ਵੀ ਦੇਖੋ ਮੇਰੇ ਕੋਲੇ ਪਸੌਲ ਹੈਗਾ ਏ ਇਹ ਬਹੁਤ ਬੰਦਿਆਂ ਦੀਆਂ ਉੱਚੀਆਂ ਉੱਚੀਆਂ ਛਾਵਾਂ ਤੇ ਉੱਡਦਾ ਸੀਗਾ ਤੇ ਇੰਜ ਕਰ ਦਾਂਗਾ ਉਹ ਕਰ ਦਾਂਗਾ ਬਸ ਮੈਨੂੰ ਇਹੀ ਚੀਜ਼ ਦਾ ਡਰ ਸੀਗਾ ਪਰ ਮੇਰੀ ਸੁਣਵਾਈ ਹੋਈ ਜਾਵੇ ਅੱਗੇ ਤੋਂ ਮੇਰੇ ਨਾਲ ਐਦਾ ਨਾ ਹੋਵੇ ਉਹ ਤੁਸੀਂ ਗਰੂਟ ਕਰਦੇ ਸੀ ਕਿ ਕਿਤਰਾ ਧਮਕਾਉਂਦਾ ਇਹ ਹੀ ਕਹਿੰਦਾ ਸੀ ਵੀ ਮੈਂ ਤੇਰੇ ਪਿਸਤੌਲ ਮਾਰਾਂਗਾ ਤੈਨੂੰ ਗੋਲੀਆਂ ਚਲਾਵਾਂਗਾ ਜਾਂ ਤੂੰ ਮੇਰੇ ਨਾਲ ਨਾ ਕੋਈ ਗਲਤ ਕੰਮ ਕੀਤਾ ਮੈਨੂੰ ਮਜਬੂਰ ਕਰਦਾ ਸੀਗਾ ਕੋਈ ਰੋਕ ਤੇ ਕਰ ਹਾਂਜੀ ਪਿਸਤੌਲ ਦੀ ਨੋਕ ਤੇ ਕਰਦਾ ਸੀਗਾ ਜੇ ਤੂੰ ਮੇਰੇ ਨਾਲ ਨਾ ਕੋਈ ਗਲਤ ਕੰਮ ਕੀਤਾ ਨਾ ਤੈਨੂੰ ਵੀ ਤਪਾ ਜਾਾਂਗਾ ਤੁਹਾਡੇ ਘਰ ਤੇ ਪਰਿਵਾਰ ਨੂੰ ਵੀ ਤਪਾ ਦਾਂਗਾ ਇੰਜ ਕਰਦਾਗਾ ਉਹ ਕਰਦਾਗਾ ਇੱਕ ਮੈਨੂੰ ਮੇਰੇ ਘਰਦਿਆਂ ਦਾ ਖਤਰਾ ਸੀਗਾ ਕਰਦੇ ਆ ਨਾ ਜਿੰਨਾਂ ਨੂੰ ਵੀ ਖਤਰਾ ਸੀ ਹੁੰਦੇ ਤੋਂ ਕਿ ਮੈਂ ਇੰਜ ਕਰਾਂਗਾ ਉਹ ਕਰਾਂਗਾ ਮਾਰ ਜਾਾਂਗਾ ਇੰਜ ਕਰਦਾਾਂਗਾ ਉਹ ਕਰਦਾਾਂਗਾ ਉਲਟਾ ਮੈਨੂੰ ਕਹਿੰਦਾ ਸੀ ਕੀ ਨਾ ਲੈਂਦੇ ਜਾਂ ਤੂੰ ਮੇਰੇ ਨਾਲ ਨਾ ਕੋਈ ਗਲਤ ਕੰਮ ਕੀਤਾ ਮੈਂ ਤੇਰੇ ਪਤੀ ਨੂੰ ਤੇਰੇ ਸਾਹਮਣੇ ਹੀ ਟਪਾ ਆ ਜਾਂਦਾ ਮੇਰੀ ਇਹ ਵੀ ਬੇਨਤੀ ਕੀਤੀ ਜਾ ਰਹੀ ਹੈ ਕਿ ਹੁਣ ਜੋ ਕੁਝ ਮੇਰੇ ਨਾਲ ਹੋ ਗਿਆ ਹੈ ਮੇਰੀ ਸੁਣਵਾਈ ਕੀਤੀ ਜਾਵੇ ਅੱਗੇ ਤੋਂ ਕਿਸੇ ਨਾਲ ਐਦਾਂ ਨਾ ਹੋਵੇ ਤੇ ਮੇਰੀ ਵੀ ਇਸ ਕਦੋਂ ਨਾ ਜਿਹੜੀ ਇਹਨਾਂ ਨੇ ਜੋ ਕੁਝ ਵੀ ਕੀਤਾ ਇਹਨੂੰ ਸਜ਼ਾ ਮਿਲੀ ਜਾਵੇ ਹੋਰ ਕੀ ਹੋ ਰਿਹਾ ਸੀ ਜਾਂ ਲਾਂਭਾ ਦਿੱਤਾ ਸੀ ਹਾਂ ਜੀ ਮੇਰੇ ਘਰ ਵਾਲੇ ਨੇ ਤਾਂ ਵੈਸੇ ਜਾ ਕੇ ਇਹਨਾਂ ਨੂੰ ਕਿਹਾ ਵੀ ਐਦਾਂ ਤੁਸੀਂ ਕਿਉਂ ਕੀਤਾ ਤੇ ਉਲਟਾ ਉਹਨਦੇ ਵੀ ਗਲ ਪੈ ਗਿਆ ਮੇਰੀ ਦੇਵਰਾਣੀ ਨੂੰ ਵੀ ਇਹਨਾਂ ਨੇ ਕੋਟਾ ਮਾਰ ਕੀਤੀ ਉਹਨੂੰ ਬੱਚਾ ਹੋਣ ਵਾਲਾ ਸੀ ਦੇਵਰ ਨੂੰ ਵੀ ਉਹਨਾਂ ਨੇ ਕੈਂਚੀ ਮਾਰੀ ਹੁੰਦੇ ਉਹਦੀ ਹੁੰਗਲ ਜਿਹੜੀ ਸੀਗੀ ਉਹਨਦੇ ਤੇ ਉਹਨਾਂ ਨੇ ਖਲੇ ਕੀ ਮਾਰਿਆ ਉਹਨੂੰ ਗਰ ਵੀ ਫਲੈਕਚਰ ਕਰ ਦਿੱਤੀ ਐਦਾਂ ਉਹਨਾਂ ਨੇ ਕੀਤਾ ਸਾਡੇ ਨਾਲ ਅਸੀਂ ਇਹ ਇਹ ਚਿੱਟੇ ਦਾ ਕੰਮ ਕਰਦਾ ਜੀ ਹਾਂਜੀ ਨਸ਼ਾ ਇਹ ਬਹੁਤ ਵੇਚਦਾ ਹੈ ਜੀ ਐਸਾ ਕਿੰਨਾ ਹੈ ਪੈਸਾ ਤੇਨਾਂ ਕੋਲੇ ਬਹੁਤ ਹੈ ਜੀ ਉਹ ਤਾਂ ਕੋਈ ਦੱਸ ਹੀ ਨਹੀਂ ਸਕਦਾ ਕਿੰਨਾ ਇਨਾਂ ਕੋਲੇ ਪੈਸਾ ਹੈ ਇਹ ਪੈਸੇ ਦੀ ਨੋਕ ਤੇ ਤਾਂ ਇਦਾਂ ਇਨਾਂ ਦੇ ਗਲਤ ਕੰਮ ਈਆਂ ਪੈਣਾ ਤੇ ਲੋਕਾਂ ਤੇ ਕਰਦਾ ਹੈ ਜੀ ਹਾਂ ਜੀ ਸਾਨੂੰ ਇਹ ਵੀ ਬੇਨਤੀ ਹੈ ਜੀ ਸਾਨੂੰ ਇਨਾਂ ਤੋਂ ਖਤਰਾ ਹੈ ਕੁਲਟਾ ਤੋਂ ਤਾਂ ਸਾਨੂੰ ਉਹਨਾਂ ਨੇ ਕੋਟਾ ਮਾਰ ਵੀ ਲਿਆ ਕਰਦਿਆਂ ਨੂੰ ਹੁਣ ਉਲਟਾ ਇਹੀ ਵਕਤੀ ਚ ਸੌਂ ਰਹੇ ਅਸੀਂ ਜਿਨ੍ਹਾਂ ਦੇ ਲੋਹ ਵੀ ਜਿਸੀ ਇਹਨਾਂ ਨੂੰ ਤਪਾ ਜਾਂਗੇ ਇੰਜ ਕਰਦਾਂਗੇ ਉਹ ਕਰਦਾਂਗੇ ਸਾਨੂੰ ਇਹਨਾਂ ਤੋਂ ਖਤਰਾ ਹੈ ਸਾਡੀ ਇਹੀ ਬੇਨਤੀ ਆ ਸਾਡੂ ਸੁਣਵਾਈ ਕੀਤੀ ਜਾਵੇ ਕਿ ਸਾਨੂੰ ਇਹਨਾਂ ਤੋਂ ਹਾਂਜੀ ਕਿ ਸਾਨੂੰ ਇਹਨਾਂ ਤੋਂ ਸਿਆ ਇਹਨਾਂ ਨੂੰ ਮਿਲਣੀ ਚਾਹੀਦੀ ਹੈ ਜੀ ਮੇਰਾ ਨਾਮ ਹੈਂ ਡੋਮਸ ਮੇਰਾ ਨਾਮ ਹੈਂ ਮੈਂ ਬਹੁਤ ਸੀ ਜੀ ਇਸੇ ਕਰਕੇ ਉਹ ਕਿ ਡਾਈ ਦੀ ਵਜ੍ਹਾ ਤੁਸੀਂ ਕੋਈ ਮੈਂ ਅੱਜ ਸ਼ਾਮ ਨੂੰ ਜਦੋਂ ਘਰੋਂ ਕੰਮ ਤੋਂ ਘਰੇ ਆਇਆ ਯੋਗੇ ਮੇਰੇ ਘਰ ਦੇ ਮੈਨੂੰ ਰੋਣਦੀ ਆਉਂਦੀ ਨੇ ਦੱਸਿਆ ਕਿ ਮੇਰੇ ਨਾਲ ਆ ਕੁਛ ਹੋ ਰਿਹਾ ਹੈ ਤੇ ਆ ਕੁਛ ਹੋ ਰਿਹਾ ਹੈ ਮੇਰੇ ਨਾਲ ਕਿ ਮੈਂ ਤੈਨੂੰ ਦਰਦੀ ਤਾਂ ਨਹੀਂ ਸੀ ਦੱਸਦੀ ਕਿ ਤੂੰ ਮੈਨੂੰ ਮੈਨੂੰ ਗਲਤ ਨਾਲ ਸੋਚੇ ਕਿ ਮੇਰੇ ਰਿਲੇਸ਼ਨ ਦੇ ਹੰਦੇ ਨਾਲ ਕਿ ਮੈਨੂੰ ਧਮਕੀਆਂ ਦਿੰਦਾ ਪਿਸਤੌਲ ਆ ਕੇ ਨਹੀਂ ਭਾੜਦਾ ਮੇਰੇ ਨਾਲ ਦੋ ਵਾਰੀ ਇਹਨੇ ਰੇਤ ਕੀਤਾ ਮੈਂ ਤੈਨੂੰ ਦੱਸਦੀ ਨਹੀਂ ਸੀ ਦੱਸਦੀ ਹੁੰਦੀ ਕਿ ਇਹ ਮੈਨੂੰ ਪਿਸਤੌਲ ਵਖਾਲਦਾ ਸੀ ਤੇ ਮੈਨੂੰ ਵੀ ਧਮਕੀਆਂ ਦਿੰਦਾ ਸੀ ਕਿ ਮੈਂ ਤੇਰੇ ਬੰਦੇ ਨੂੰ ਮਾਰਦਾ ਹਾਂ ਤੂੰ ਆ ਦੇ ਬੰਦੇ ਨੂੰ ਦੱਸੇ ਕਿ ਮੈਂ ਤੇਰੇ ਬੰਦੇ ਨੂੰ ਮਾਰਦਾ ਹਾਂ तेन मारदा थोड़े तो बच्चा मार दा गा ते में मेरे में बड़े प्यार जा ते रोक है। आया तू तो चले जा नहीं गया टाइम आ गए मेरा घर दाम तू आ गए मेनू दसा मेनू सारी गल दसी ने फिर मेन दसा ਉਦੋਂ ਬਾਅਦ ਹੀ ਇਹ ਸ਼ਾਮ ਨੂੰ ਦੁਕਾਨ ਤੇ ਕਟਿੰਗ ਵਾਲੀ ਦੁਕਾਨ ਤੇ ਆਇਆ ਤੇ ਮੈਂ ਅਧਿਕਾਰੀ ਨੇ ਜਿਵੇਂ ਮੈਨੂੰ ਦੱਸਿਆ ਤੇ ਮੈਂ ਉਹਨੂੰ ਪੁੱਛ ਕੇ ਚੰਗੀ ਤਰ੍ਹਾਂ ਪੁੱਛ ਲਈ ਇਸ ਕਰਕੇ ਤੇ ਮੈਂ ਗਿਆ ਉਹਦੇ ਕੋਲੇ ਮੈਂ ਤਾਂ ਗੱਲਬਾਤ ਕਰਨ ਗਿਆ ਸੀ ਕਿਸੇ ਬਹਿਤੀ ਕਿ ਤੇਰੇ ਵਾਸਤੇ ਚੰਗਾ ਕੰਮ ਨਹੀਂ ਤੂੰ ਸਾਡੇ ਘਰੇ ਆ ਨਾ ਜਾਣਾ ਇਹ ਤੇਰੇ ਵਾਸਤੇ ਚੰਗਾ ਕੰਮ ਨਹੀਂ ਕਿ ਜਦੋਂ ਮੈਂ ਜਾ ਕੇ ਇੰਨੀ ਗੱਲ ਕਹੀ ਤਾਂ ਅੱਗੋਂ ਮੈਨੂੰ ਕਹਿੰਦਾ ਕਿ ਤੂੰ ਮੇਰਾ ਕੀ ਕਰ ਲੇਗਾ ਮੈਂ ਤਾਂ ਇਹਦੀ ਕੋਸ਼ਿਸ਼ ਕਰਨਾ ਹੈ ਕਿ ਤੇ ਜੋ ਜਿਹੜਾ ਕੁਝ ਹੋਊਗਾ ਹੀ ਤੂੰ ਕਰ ਲੈ ਇਹ ਹੈ ਅਸੀਂ ਦਾ ਇਸਲੇ ਦੇ ਜੋਰ ਤੇ ਅਸੀਂ ਸਾਡੀ ਹਕੂਮਤ ਤੇ ਬਸਤੀ ਦੇ ਵਿੱਚ ਸਾਡਾ ਬਹੁਤ ਤਗੜਾ ਨੈਟਵਰਕ ਹੈ ਅਸੀਂ ਤਾਂ ਇਹ ਹੀ ਕੋਸ਼ਿਸ਼ ਕਰਨਾ ਹੈ ਤੇ ਇਹ ਹੀ ਕੋਸ਼ਿਸ਼ ਕਰਾਂਗੇ ਅਸੀਂ ਅੱਗੇ ਵੀ ਕਿ ਅਸੀਂ ਇਸ ਕੰਮ ਤੋਂ ਨਹੀਂ ਹਟਣਾ ਤੇ ਮੇਰੀ ਤਾਂ ਬੇਨਤੀ ਹੈ ਜੀ ਪ੍ਰੈਸ ਅੱਗੇ ਕਿ ਇਹਨਾਂ ਤੇ ਗ੍ਰੂਪ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਕਾਰਵਾਈ ਹੋਵੇਗੀ ਤੇ ਉਹਨਾਂ ਦਾ ਨੈਟਵਰਕ ਬਹੁਤ ਜ਼ਿਆਦਾ ਤਗੜਾ ਜੀ ਸਾਨੂੰ ਧੰਕੀਆਂ ਮਾਰਨ ਦੀਆਂ ਸਾਡੇ ਵੀ ਧੰਕੀਆਂ ਦੇ ਨੇ ਮਾਰਨੀਆ ਸਾਨੂੰ ਸਾਡੀ ਜਾਨ ਨੂੰ ਖਤਰਾ ਹੈ ਇਹਨਾਂ ਤੋਂ ਇਹਨਾਂ ਸਾਨੂੰ ਇਨਸਾਫ਼ ਦਿੱਤਾ ਜਾਵੇ ਇਹਨਾਂ ਵੱਲੋਂ ਲੈ ਕੇ ਦਿੱਤਾ ਜਾਵੇ ਇਹਨਾਂ ਦਾ ਨੈਟਵਰਕ ਵਾਕੀ ਬਹੁਤ ਤਗੜਾ ਕਾਵਾ ਘਟ ਬਰਕੇ ਨੈਟਵਰਕ ਨੇ ਚਿੱਟੇ ਦਾ ਕੰਮ ਕਰਦੇ ਜੀ 2 ਨੰਬਰ ਦਾ ਕੰਮ ਕਰਦੇ ਆ ਸਾਡੇ ਮੰਡੇ ਦੇ ਅੱਗੇ ਦੀ ਮੈਨੂੰ ਨਹੀਂ ਸੀ ਪਤਾ ਸੀ ਇਹ ਗੋਲੀਆਂ ਚਲਾਇਆ ਸੀ ਇਹਨਾਂ ਨੇ ਪਰ ਮੇਰੇ ਘਰ ਦੀ ਮੈਨੂੰ ਦੱਸਦੀ ਨਹੀਂ ਸੀ ਦੱਸਦੀ ਕਿ ਮੇਰੇ ਵਾਸਤੇ ਗੋਲੀਆਂ ਚਲਾ ਕੇ ਗਿਆ ਫਿਰ ਮੈਨੂੰ ਜਹਾਸ਼ਤ ਬੁਲਾਉਂਦੇ ਕਿਸ ਤਰ੍ਹਾਂ ਬਾਜੀ ਜਹਾਸ਼ਤ ਵਾਸਤੇ ਮੈਨੂੰ ਫਿਰ ਮੇਰੇ ਘਰ ਦੀ ਮੈਂ ਦੱਸਿਆ ਕਿ ਇਹ ਮੇਰੇ ਵਾਸਤੇ ਗੋਲੀਆਂ ਚਲਾ ਕੇ ਗਿਆ ਮੈਨੂੰ ਵਕਾਣ ਵਾਸਤੇ ਗੋਲੀਆਂ ਚਲਾਇਆ ਸੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਕਾਰਵਾਈ ਇੱਥੇ ਕੀਤੀ ਜਾਵੇਗੀ ਤੇ ਇਹਨਾਂ ਦਾ ਬਹੁਤ ਤਗੜਾ ਨੈਟਵਰਕ ਜੀ ਇਹਨਾਂ ਦਾ ਇੱਕ ਇੱਕ ਬੰਦਾ ਪਿਛੇਗਾ ਤੇ ਇਹਨਾਂ ਦਾ ਸਾਰਾ ਨੈਟਵਰਕ ਅੱਗੇ ਆ ਜਾਏਗਾ ਆਪਣੇ ਆਪ ਮੈਂ ਹੀ ਤਰ੍ਹਾਂ ਸਭੀ ਮੰਗ ਕਰਦਾ ਜੀ ਮੇਰੀ ਸੁਣਵਾਈ ਹੋਏ ਮੈਂ ਗਰੀਬ ਬੰਦਾ ਦਿਹਾੜੀਦਾਰ ਬੰਦਾ ਜੀ ਇਹਦੇ ਚਿੱਟੇ ਵਾਲੇ ਬੰਦੇ ਨੇ ਉਲਟਾ ਸਾਡੇ ਤੇ ਪਰਚਾ ਕਰਾਈ ਬੈਠੇ ਨੇ ਜੀ ਦੋ ਨੰਬਰ ਦਾ ਕੰਮ ਕਰਦੇ ਨੇ ਅੰਨਾ ਪੈਸਾ ਗੱਡੀਆਂ ਇਹਨਾਂ ਦੇ ਕੋਲੇ ਪਾਰ ਆ ਜੀ ਦਾ ਅਸੀਂ ਦਿਹਾੜੀ ਵਾਲੇ ਬੰਦੇ ਸਾਡੀ ਤਾਂ ਰੋਟੀ ਵੀ ਪੂਰੀ ਨਹੀਂ ਹੁੰਦੀ ਤੇ ਇਹ ਵੇਲੇ ਰਹਿੰਦੇ ਨੇ ਤੇ ਦੇਤੇ ਘਾਰਾਂ ਦੇ ਕੋਲ ਮੰਦੇ ਨੇ ਗੱਡੀਆਂ ਦੇ ਕੋਲ ਮੰਦੇ ਨੇ 24 ਘੰਟੇ ਇਸਲਾ ਟੰਗੀ ਦਾਖਦੇ ਨੇ ਉਹ ਤਾਂ ਤੇ ਮੀਆਂ ਦੀ ਮੰਨਣ ਸਾਨੂੰ ਆ ਕੇ ਸਾਡੀ ਜਾਨ ਨੂੰ ਹੱਲੇ ਵੀ ਇਹਨਾਂ ਤੋਂ ਪਤਰਾ ਹੈ ਜੀ ਤੇ ਸਾਨੂੰ ਇਨਸਾਫ ਦਿੱਤਾ ਹੈ ਜੀ ਕੀ ਬਾਤ ਕਿੱਥੇ ਕਰ ਰਹੇ ਲੋਕ ਬਸ ਦੀ ਸ਼ੇ ਕੀ ਹੋਇਆ ਜੇ ਲੜਾਈ ਹੋਈ ਕੀ ਕਰੀ ਤਾਈ ਮੈਂ ਟੜੀਂ ਗੜੀ ਥਾਂ ਤੇ ਬੈਠਾ ਸੀ ਉਹ ਤੇ ਮੇਰੇ ਮਿਲਦੇ ਹੀ ਉਹ ਆਇਆ ਤੇ ਲੜਾਈ ਆ ਗਈ ਐਂਟੀਪਾਰਟਰੀ ਤੇ 2-3 ਮਿੰਟ ਬਾਅਦ ਮੇਰੇ ਡਾਕਟਰ ਆਇਆ ਤੇ ਮੇਰੇ ਭਾਨੇ ਨਾਲ ਕੇ ਗੱਲ ਕੀਤੀ ਕਿ ਸਾਡੇ ਘਰੇ ਬੜਨਾ ਰਾਤ ਨੂੰ ਗਏ ਮੇਰੀ ਕੁੜੀ ਨੂੰ ਰਾਤ ਨੂੰ ਮੱਚ ਗਿਆ ਕੀ ਗੱਲੇ ਦਿੰਦੇ ਚੰਗਾ ਕਰਨੇ ਇਹ ਤੋਂ ਸਾਡੇ ਦੋਵਾਂ ਪੌਣ ਦੇ ਨਾਲ ਲੜ ਪਾਇਆ ਮੇਰੇ ਕੈਂਚੀ ਨਾਲ ਹੀ ਮਾਰੀ ਕੈਂਚੀ ਆ ਤੇ ਮਾਰੀ ਕੈਂਚੀ ਇਸ ਤਰ੍ਹਾਂ ਉਹ ਆ ਕਿ ਜਾਨੇ ਮਾਰ ਕੇ ਜਾਨੇ ਮਾਰਨੇ ਵਾਲੀ ਤੇ ਉਹ ਬੈਠੇ ਸੀਗਾ ਉਸ ਕਿ ਮੈਂ ਬੈਠੇ ਤੇ ਜਿਹੜਾ ਪੱਟਾ ਬੰਨਾ ਨਾ ਬੈਠਾ ਅਸਲ ਹੈ ਤੇ ਬਦਲ ਕੀ ਪੱਟਾ ਕੰਗਾ ਪਿਆ ਬੜਾ ਥਰੇ ਟੇਕ ਦਾ ਮੈਂ ਤੇਰੇ ਨੂੰ ਵੀ ਕੋੜਾ ਰੱਖ ਨਹੀਂ ਦੇ ਮਰੇ ਮਰੇ ਮਾਤਾ ਜੀ ਜੀ ਚਲੇ ਗਏ ਸੀ ਤੇ ਉਹ ਪੰਜਾਤ की माग हो निदे कार्य होयो यो कुदे कार्य समिति सम्पादक सबैले सजे करया न आफु प्रस्तुत दिन ताल दिन दे जो ठीक नदी राम लरवाई पुडीले फायर इज लागने गयो तर एक जडा मसला है के बाद एक दुजी ना क्रस होया जडा केचिया ਬਿਆਨ ਮੁਤਾਬਕ ਜਿਹੜਾ ਪਰਚਾ ਦਰਜ ਕੀਤਾ ਗਿਆ ਹੈ ਇਹ ਪੂਰਾ ਮਸਲਾ ਜਿਹੜਾ ਹੈਗਾ ਉਹ ਵੈਰੀਫਾਈ ਕੀਤਾ ਜਾ ਰਿਹਾ ਹੈ ਪਰਚਾ ਦਰਜ ਕੀਤਾ ਗਿਆ ਹੈ ਵੈਰੀਫਾਈ ਕੀਤਾ ਗਿਆ ਧੰਨਵਾਦ